ਸਾਧੂ ਸਿੰਘ ਪਤੰਗੇ ਦੀ ਕਲਮ ਨੇ ਗੱਲਾਂ ਸੱਚੀਆਂ ਹੀ ਇਉਂ ਲਿਖੀਆਂ ਬਈ। ਗੱਲਾਂ ਸੱਚੀਆਂ ਹੀ ਤਾਂ ਲੋਕ ਸਿਆਣੇ ਕਹਿੰਦੇ ਨੇ, ਹੁੰਦਾ ਸਮਝਦਾਰ ਨੂੰ ਕਾਫੀ ਏ ਇਸ਼ਾਰਾ। ਇਹ ਦੁਨੀਆ ਲਾਲਚ ਖੋਰਾਂ ਤੇ ਖੁਦ ਗਰਜ਼ਾਂ ਦੀ, ਵੱਡੇ ਮਕਸਦ ਇਸ ਦੇ ਹੈ ਧੋਖਾ ਤੇ ਲਾਰਾ। ਝੂਠੇ ਯਾਰ ਮਤਬਲੀ, ਝੂਠੀ ਯਾਰੀ ਯਾਰਾਂ ਦੀ, ਲੁੱਟੀ ਜਾਣ ਯਾਰ ਨੂੰ ਕਹਿ ਕੇ ਯਾਰਾ ਯਾਰਾ। ਪੈਸੇ ਵਾਲੇ ਦੀ ਸਭ ਯਾਰ ਖੁਸ਼ਾਮਦ ਕਰਦੇ ਨੇ, ਪਾਸਾ ਵੱਟ ਲੈਣ ਜਦ ਹੋ ਜੇ ਯਾਰ ਨਕਾਰਾ। ਮਸਲਾ ਹੱਲ ਆਪਣਾ ਕਰਨਾ ਏ ਹਰ ਬੰਦੇ ਨੇ, ਮਤਬਲ ਲੈ ਕੇ ਪਿੱਛੋਂ ਕਰਨਾ ਫੇਰ ਕੁਨਾਰਾ। ਬਚ ਕੇ ਰਹੀਂ ਜਿੰਦੜੀਏ, ਫੇਰ ਪਿੱਛੋਂ ਪਛਤਾਵੀਂ ਨਾ, ਬੀਤਿਆ ਵਕਤ ਕਦੇ ਮੁੜ ਆਉਣਾ ਨਹੀਂ ਦੁਬਾਰਾ। ਘਾਟਾ ਰੋਜ਼ ਹਮੇਸ਼ਾ ਪੈਂਦਾ ਹਰ ਬੰਦੇ ਨੂੰ, ਇੰਨਾ ਘਾਟਾ ਪਾ ਕੇ ਚੱਲੂ ਕਿਵੇਂ ਗੁਜ਼ਾਰਾ। ਕੱਟਦਾ ਪਿਆਰ ਜਦੋਂ ਨਿਤ ਜਾਈਏ ਕੋਲ ਪਿਆਰੇ ਦੇ, ਡਰ ਕੇ ਦੁਨੀਆ ਤੋਂ ਮੂੰਹ ਲੈਂਦਾ ਮੋੜ ਪਿਆਰਾ। ਸੋਨਾ ਕੱਟਦਾ ਜੇ ਤੱਕੜੀ ਚੜੇ ਸਰਾਫਾਂ ਦੀ, ਪੱਲੇ ਕੱਖ ਪੈਣ ਨੀ ਦਿੰਦਾ ਹੈ ਸੁਨਿਆਰਾ। ਪੈਸਾ ਕੱਟਦਾ ਜੇ ਜੂਆ ਖੇਡਣ ਬੈਠ ਜੀਏ, ਜਾਂ ਫਿਰ ਕੱਟਦਾ ਏ ਜੇ ਫਿਰੀਏ ਰੋਜ਼ ਅਵਾਰਾ। ਤੌੜੇ ਦੇ ਵਿੱਚ ਪਾ ਕੇ ਨੋਟ ਕਰੇ ਕਦੇ ਬੰਦ ਕਰੀਏ ਨਾ, ਚੁਗਲੀ ਚਲਦੀ ਵਿੱਚ ਨਾ ਭਰੀਏ ਕਦੇ ਹੰਗਾਰਾ। ਇੱਥੇ ਡਿੱਗਦੇ ਨੂੰ ਸਭ ਡਿੱਗਦਾ ਕਹਿੰਦੇ ਨੇ, ਉੱਠਣ ਲਈ ਪਤੰਗੇ ਨਾ ਕੋਈ ਮਿਲੇ ਸਹਾਰਾ। ਉੱਠਣ ਲਈ ਪਤੰਗੇ ਨਾ ਕੋਈ ਮਿਲੇ ਸਹਾਰਾ।